ਜਦੋਂ ਤੱਕ malout ਦੇ ਵਿੱਚ ਚਿੱਟਾ ਵਿਕਣੋਂ ਮਨਾ ਨਹੀਂ ਹੁੰਦਾ, ਚਿੱਟਾ ਵਿਕਣੋਂ ਬੰਦ ਨਹੀਂ ਹੁੰਦਾ, ਜਦੋਂ ਤੱਕ malout ਦੇ ਵਿੱਚ ਲੁੱਟਾਂ ਖੋਹਾਂ ਬੰਦ ਨਹੀਂ ਹੁੰਦੀਆਂ, ਤਾਂ ਮੈਂ ਬਾਗੀ ਰਹੂੰਗਾ। ਉਸ ਦੇ ਵਿੱਚ ਸ਼ਾਇਦ ਮੇਰੀ ਪੂਰੀ ਜ਼ਿੰਦਗੀ ਬੀਤ ਜਾਏ, ਉਸ ਦੇ ਵਿੱਚ ਸ਼ਾਇਦ ਹੋ ਸਕਦਾ ਮੇਰਾ ਭਾਰੀ ਨੁਕਸਾਨ ਵੀ ਹੋ ਜੇ, ਪਰ ਮੈਂ ਬਾਗੀ ਹੀ ਰਹੂੰਗਾ। ਲੋਕ ਸਭਾ ਦਾ ਇਲੈਕਸ਼ਨ ਜਿੱਤ ਹਾਰ ਦਾ ਨਹੀਂ, ਲੋਕ ਸਭਾ ਦਾ ਇਲੈਕਸ਼ਨ ਹੈ ਲੋਕਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ, ਕਿਉਂਕਿ ਭਗਤ ਸਿੰਘ ਨੇ ਕਿਹਾ ਸੀ ਕਿ ਬੋਲਿਆਂ ਨੂੰ ਸੁਣਾਉਣ ਦੇ ਲਈ ਕੰਨਾਂ ਦੇ ਕੋਲ ਖੜਕੇ ਕਰਨੇ ਜ਼ਰੂਰੀ ਹੈ, ਤੇ ਅੱਜ ਉਹੀ ਖੜਕਾ ਮੈਂ ਕਰਨ ਜਾ ਰਿਹਾ ਆਮ ਲੋਕਾਂ ਨਾਲ ਲੈ ਕੇ, ਜੋ ਫਿਰੋਜ਼ਪੁਰ ਹਲਕੇ ਦੇ ਸੋਲਾਂ ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਬਣਨ ਜਾ ਰਿਹਾ, ਤੇ ਉਹ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਇਹੋ ਜਿਹਾ ਖੜਕਾ ਹੋਊਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਲੀਡਰ ਇਸ ਤਰ੍ਹਾਂ ਦੀ ਧੋਖਾਧੜੀ ਪੰਜਾਬ ਦੇ ਨਾਲ ਨਹੀਂ ਕਰ ਸਕੂਗਾ।
Sahil Monga ਜੀ ਐਮਸੀ ਇਲੈਕਸ਼ਨ ਲੜਦੇ ਨੇ ਤੇ ਹਾਰ ਜਾਂਦੇ ਆ। ਇੱਕਦਮ ਤੁਸੀਂ ਲੋਕ ਸਭਾ ਦੇ ਲਈ ਜਾਂਦੇ ਹੋ ਤੇ ਐਡਾ ਵੱਡਾ ਏਰੀਆ ਕਹਿ ਲਈਏ ਆਪਾਂ, ਨੌ ਕਹਿ ਦਈਏ ਕਿ ਨੌ ਸ਼ਹਿਰ ਇਹਦੇ ਵਿੱਚ ਆਉਂਦੇ ਆ, ਲੱਗਦਾ ਕਿ ਜਿੱਤ, ਕਿਉਂਕਿ ਬਦਲਾਅ ਦੀ ਜਿਹੜੀ ਆਪਾਂ ਗੱਲ ਕਰੀਏ ਕਿ ਇੱਕ ਯਕਦਮ ਜਿਹੜਾ ਹੈਗਾ ਬਦਲਾਅ ਆ ਸਕਦਾ ਕਿ ਲੋਕ ਨਿਤਰਨਗੇ Sahil Monga ਦੇ ਹੱਕ ਦੇ ਵਿੱਚ, ਕਿਵੇਂ ਤੁਸੀਂ ਜਿੱਤੋਗੇ? ਹਾਲੇ ਤੱਕ ਕੋਈ ਬਦਲਾਅ ਦੀ ਹਨੇਰੀ ਵੀ ਨਹੀਂ ਦਿਖੀ ਆ, ਲੱਗਦਾ ਜਿੱਤ ਜਾਓਗੇ?
ਸਭ ਨਾਲੋਂ ਵੱਡਾ ਮੁੱਦਾ ਹੈ malout ਦਾ ਬੱਸ ਸਟੈਂਡ। malout ਦਾ ਬੱਸ ਸਟੈਂਡ ਇੱਕ ਪ੍ਰਾਈਵੇਟ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। malout ਦੇ ਕੋਲ ਜਗ੍ਹਾ ਦਾ ਘਾਟਾ ਨਹੀਂਗਾ, malout ਦੇ ਮੰਤਰੀ ਬਣੀ ਹੋਈ ਹੈ, malout ਦੇ ਵਿੱਚ ਪਾਵਰ ਵੀ ਹੈਗੀ ਹੈ, ਤਾਂ malout ਨੂੰ ਦੋ ਢਾਈ ਸਾਲਾਂ ਦੇ ਵਿੱਚ ਆਪਦਾ ਬੱਸ ਸਟੈਂਡ ਕਿਉਂ ਨਹੀਂ ਦਿੱਤਾ ਗਿਆ? ਕਿਉਂ ਬੱਸ ਸਟੈਂਡ ਦੀ ਕਮਾਈ ਇੱਕ ਪ੍ਰਾਈਵੇਟ ਘਰ ਦੇ ਵਿੱਚ ਦਿੱਤੀ ਜਾ ਰਹੀ ਹੈ? ਉਹ ਬੱਸ ਸਟੈਂਡ ਜਿਹੜਾ ਹੈਗਾ ਇੱਕ ਪ੍ਰਾਈਵੇਟ ਘਰ ਦਾ ਹੈ, ਉਹਦੀ ਇੱਛਾ ਹੈ ਕਿ ਉਹ ਬੱਸ ਸਟੈਂਡ ਨੂੰ ਰਿਪੇਅਰ ਕਰਾਵੇ ਨਾ ਕਰਾਵੇ। ਚਾਰ ਕੁ ਬੂੰਦਾਂ ਮੀਂਹ ਦੀਆਂ ਪੈਂਦੀਆਂ ਤਾਂ ਬੱਸ ਸਟੈਂਡ ਦੇ ਵਿੱਚ ਕਿੱਚੜ ਭਰ ਜਾਂਦਾ ਹੈ। malout ਦੇ ਵਿੱਚ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਪੂਰਾ ਸ਼ਹਿਰ ਡੁੱਬਿਆ ਪਿਆ ਹੈਗਾ, ਪੂਰਾ ਸ਼ਹਿਰ ਕੁਰਲਾ ਰਿਹਾ ਹੈਗਾ, ਪਰ ਆਮ ਆਦਮੀ ਪਾਰਟੀ ਦੇ ਜੋ ਲੀਡਰ ਹੈ ਉਹ ਚੁੱਪਚਾਪ ਸਿੱਧੇ ਪਏ ਹੈਗੇ ਆ। malout ਸ਼ਹਿਰ ਦੇ ਵਿੱਚ ਇੱਕ ਕੋਈ ਮੌਜੂਦਾ ਜਿਹੜਾ ਹੈਗਾ ਸੀਵਰੇਜ ਬੋਰਡ ਦਾ ਮੁਲਾਜ਼ਮ ਨਹੀਂ ਹੈਗਾ, ਇੱਕ ਰਿਟਾਇਰ ਬੰਦੇ ਨੂੰ ਸੀਵਰੇਜ ਬੋਰਡ ਦੀ ਕਮਾਂਡ ਦੇ ਰੱਖੀ ਹੈ। ਉਹਦੀ ਕੀ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ ਦੇ ਪ੍ਰਤੀ ਕਿ ਜੇਕਰ ਕੁਝ ਗਲਤ ਹੋ ਜਾਂਦਾ ਹੈ ਤਾਂ ਸਰਕਾਰ ਉਸ ਤੇ ਐਕਸ਼ਨ ਲਊਗੀ? ਪੂਰਾ ਸ਼ਹਿਰ ਡੁਬੋ ਰੱਖਿਆ ਤੇ ਸ਼ਾਇਦ ਮੰਤਰੀ ਸਾਹਿਬਾ ਦੇ ਕੰਨਾਂ ਦੇ ਵਿੱਚ ਆਵਾਜ਼ ਨਹੀਂ ਜਾ ਰਹੀ ਲੋਕਾਂ ਦੇ ਕੁਰਲਾਉਣ ਦੀ। ਮੰਤਰੀ ਸਾਹਿਬਾ ਚੁੱਪ ਬੈਠੇ ਨੇ। ਮੈਂ ਹੈਰਾਨ ਆ ਕਿ ਇੰਨੇ ਲੋਕਾਂ ਤੋਂ ਕੁਰਲਾਉਣ ਤੋਂ ਬਾਅਦ, ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਮੰਤਰੀ ਸਾਹਿਬਾ ਤੇ ਉੱਥੇ ਲੋਕਾਂ ਨੂੰ ਕਿਹਾ ਸੀਗਾ, ਲੋਕਾਂ ਨੂੰ ਕਿਹਾ ਵੀ ਅਸੀਂ ਸੀਵਰੇਜ ਦਾ ਹੱਲ ਕਰਾਵਾਂਗੇ, ਤੇ ਕਰਾਉਂਦੇ ਕਿਉਂ ਨਹੀਂ ਗੇ? ਕਰਾਉਣ ਮੰਤਰੀ ਸਾਹਿਬਾ ਭੱਜ ਕਿਉਂ ਗਏ ਉੱਥੋਂ? ਆਮ ਲੋਕਾਂ ਦੇ ਵਿਚਕਾਰ ਖੜਨ, ਜੇ ਕੋਈ ਸੱਚਾ ਲੀਡਰ ਹੈ ਤਾਂ ਉਹਦਾ ਭੱਜਣਾ ਫਰਜ਼ ਨਹੀਂ ਹੁੰਦਾ, ਉੱਥੇ ਖੜ ਕੇ ਕੰਮ ਕਰਾਉਣਾ ਫਰਜ਼ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਤੁਹਾਡੇ ਕੰਮ ਸਵਾਰੇ ਹੈ ਤਾਂ ਤੁਸੀਂ ਖੁਸ਼ੀ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ, ਪਰ ਜੇਕਰ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਦੇ ਵਾਅਦਿਆਂ ਤੋਂ ਮੁੱਕਰੀ ਹੈ, ਆਪਦੇ ਵਰਕਰਾਂ ਨਾਲ ਧੋਖਾ ਕੀਤਾ ਹੈ, ਆਮ ਆਦਮੀ ਪਾਰਟੀ ਨੇ ਪੰਜਾਬ ਨਾਲ ਧੋਖਾ ਕੀਤਾ ਹੈ, ਤਾਂ ਇੱਕ ਵਾਰ ਆਪਦੇ ਜਵਾਕਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ, ਆਪਦੇ ਜਵਾਕਾਂ ਦੀ ਚੰਗੀ ਪੜ੍ਹਾਈ ਦੇ ਲਈ, ਆਪਦੇ ਜਵਾਕਾਂ ਦੀ ਚੰਗੀਆਂ ਸਿਹਤ ਸਹੂਲਤਾਂ ਦੇ ਲਈ ਆਪਦੇ ਜਵਾਕਾਂ ਨੂੰ ਵੇਖਦੇ ਹੋਏ ਵੋਟ ਪਾਇਓ।
malout live ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਰਾਮ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਲੋਟ ਦੇ ਵਿੱਚ ਇਸ ਵੇਲੇ ਲੋਕ ਸਭਾ ਦੇ ਇਲੈਕਸ਼ਨ ਦੇ ਲਈ ਨਾਮਜ਼ਦਗੀ ਕੀਤੀ ਆ Sahil Monga ਜੀ ਨੇ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਸਾਹਿਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ, ਨਾਲ ਹੀ ਅਸੀਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ, ਤੁਸੀਂ ਲੋਕ ਸਭਾ ਜਿਹੜੀਆਂ ਸੀਟ ਦੇ ਵਿੱਚ ਨਾਮਜ਼ਦਗੀ ਕੀਤੀ ਆ, ਔਰ ਨਾਲ ਵਿਸ਼ੇਸ ਵੀ ਦਿੰਦੇ ਹਾਂ ਤੁਹਾਨੂੰ ਕਿ ਤੁਸੀਂ ਜਿੱਤ ਹਾਸਲ ਕਰੋ ਔਰ ਮਲੋਟ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਲੋਕ ਸਭਾ ਤੱਕ ਜਿਹੜੇ ਲੈ ਕੇ ਜਾਓ। ਕੀ ਕਹੋਗੇ ਜੀ ਮਲੋਟ ਦੀ ਜਨਤਾ ਨੂੰ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਰਾਹੀਂ ਦੇਖ ਰਹੇ ਤੁਹਾਡੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਕਰਕੇ malout live ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਨਿਮਾਣੇ ਦੀ ਆਵਾਜ਼ ਨੂੰ ਲੋਕ ਸਭਾ ਹਲਕਾ ਦੇ ਫਿਰੋਜ਼ਪੁਰ ਦੇ ਲੋਕਾਂ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਧੰਨਵਾਦ ਹੈ ਤੁਹਾਡਾ ਬਹੁਤ ਬਹੁਤ ਜੀ। ਮਲੋਟ ਦੇ ਜਿਹੜੇ ਲੋਕ ਨੇ, ਉਹ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਆਪਣੀ ਪਾਵਰ ਹੈਗੀ ਹੈ ਕਿਸੇ ਲੀਡਰ ਨੂੰ ਹਰਾਉਣ ਦੀ ਜਾਂ ਲੀਡਰ ਨੂੰ ਕਿਸੇ ਨੂੰ ਢਾਉਣ ਦੀ, ਉਹ ਸਿਰਫ ਤੇ ਸਿਰਫ ਵੋਟ ਹੈ। ਕਿਉਂਕਿ ਲੀਡਰ ਦਾ ਜਿਹੜਾ ਰੁਤਬਾ ਹੁੰਦਾ, ਲੀਡਰ ਦੀ ਜਿਹੜੀ ਤਾਕਤ ਹੁੰਦੀ ਹੈ, ਉਸ ਨੂੰ ਆਪਾਂ ਹਰਾ ਨਹੀਂ ਸਕਦੇ ਕਿ ਉਹਨੂੰ ਢਾਹ ਨਹੀਂ ਸਕਦੇ ਗੇ। ਆਪਾਂ ਇਕੱਲੀ ਵੋਟ ਦਾ ਜਿਹੜਾ ਹੱਕ ਵਰਤ ਕੇ ਲੀਡਰ ਨੂੰ ਆਪਾਂ ਥੱਲੇ ਲਾ ਸਕਦੇ ਹਾਂ, ਕਿਉਂਕਿ ਜਿਹੜਾ ਹੈਗਾ ਫਰਸ਼ ਤੋਂ ਅਰਸ਼ ਤੇ ਲੋਕ ਪਹੁੰਚਾਉਂਦੇ ਨੇ ਤੇ ਅਰਸ਼ ਤੋਂ ਫਰਸ਼ ਤੇ ਹੀ ਲੋਕ ਲਾਹੁੰਦੇ ਨੇ। ਉਹ ਸਮਾਂ ਆ ਚੁੱਕਿਆ ਹੈ ਜਦ ਹੁਣ ਆਉਣ ਵਾਲੀ ਇੱਕ ਜੂਨ ਨੂੰ ਪੰਜਾਬ ਦੇ ਲੋਕ ਆਪਣੀ ਜਿਹੜੀ ਪਾਵਰ ਵਰਤਣਗੇ ਤੇ ਜਿਹੜੀਆਂ ਆਕੜਖੋਰ ਸਰਕਾਰਾਂ ਨੇ ਜੋ ਪੰਜਾਬ ਹਿਤੈਸ਼ੀ ਨਹੀਂ, ਉਹਨਾਂ ਦੀ ਅਕਲ ਟਿਕਾਣੇ ਲਾਉਣਗੇ, ਲੀਡਰਾਂ ਨੂੰ ਖੂੰਜੇ ਲਾਉਣਗੇ।
ਜੀ ਸਾਹਿਲ ਜੀ, ਆਪਾਂ ਗੱਲ ਕਰਾਂਗੇ ਵਿਧਾਨ ਸਭਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਵਲਵਲੇ ਆਏ ਸੀ, ਜਿਹੜੇ ਲੋਕ ਨੇ ਉਹਨਾਂ ਨੇ ਆਪਸ ਦੇ ਵਿੱਚ ਇਹ ਗੱਲਾਂ ਕੀਤੀਆਂ ਸੀ ਕਿ ਬਦਲਾਵ ਦੀ ਲੋੜ ਆ। ਸੋ ਬਦਲਾਵ ਇੱਕ ਆਇਆ ਸੀ, ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਨੂੰ ਬਦਲ ਕੇ ਆਮ ਆਦਮੀ ਪਾਰਟੀ ਜਿਹੜੀ ਆ ਮੁੱਖ ਮੰਤਰੀ ਜਿਹਨਾਂ ਦਾ ਚੁਣਿਆ ਗਿਆ ਸੀ। ਸੋ ਹੁਣ ਲੋਕ ਸਭਾ ਚੋਣਾਂ ਨੇ, ਤਾਂ ਕੀ ਲੱਗਦਾ ਹੈ ਕਿ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ, ਕੀ ਤੁਸੀਂ ਕਹੋਗੇ ਆਪਣੇ ਵੱਲੋਂ ਇਸ ਬਾਰੇ ਦੇ ਵਿੱਚ?
ਦੇਖੋ, ਹਾਲਾਤਾਂ ਤੋਂ ਪੰਜਾਬ ਦੇ ਹਾਲਾਤਾਂ ਤੋਂ ਪੰਜਾਬ ਦਾ ਇੱਕ ਇੱਕ ਜਿਹੜਾ ਸਦੱਸਿਆ ਉਹ ਜਾਣੂ ਹੈਗਾ। ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਦੇ ਉਹ ਬੰਦਿਆਂ ਨੂੰ ਸਾਥ ਦਿੱਤਾ ਸੀ ਜਿਹੜੇ ਬੰਦਿਆਂ ਦਾ ਕੋਈ ਸਟੇਟਸ ਨਹੀਂ ਸੀਗਾ, ਲੀਡਰ ਨਹੀਂ ਸੀਗੇ, ਘਰ-ਬਾਰ ਲੀਡਰ ਨਹੀਂ ਸੀ, ਆਮ ਲੋਕ ਸੀ, ਉਹਨਾਂ ਦਾ ਸਾਥ ਦਿੱਤਾ ਸੀ ਤੇ ਬੜੇ ਵੱਡੇ ਬਹੁਮਤ ਨਾਲ ਜਿਤਾਇਆ ਸੀ। ਜੇ ਆਪਾਂ ਗੱਲ ਕਰ ਲਈਏ malout ਦੀ, ਤਾਂ malout ਤੋਂ ਕੈਬਨਿਟ ਮੰਤਰੀ ਤੇ ਐਮਐਲਏ ਡਾਕਟਰ ਬਲਜੀਤ ਕੌਰ ਚਾਲੀ ਦਿਨ ਪਹਿਲਾਂ ਆਏ ਸੀਗੇ। ਚਾਲੀ ਦਿਨ ਪਹਿਲਾਂ ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਜੁਆਇਨਿੰਗ ਕੀਤੀ ਤੇ ਚਾਲੀ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਦੇ ਵਾਧੇ ਨਾਲ ਉਹ ਜਿੱਤੇ ਸੀਗੇ। ਉਹ ਜਿੱਤਣ ਨੂੰ ਇਹ ਨਹੀਂ ਸੀ ਕਿ ਉਹਨਾਂ ਦੀ ਕੰਪੇਨਿੰਗ ਵਧੀਆ ਸੀ ਜਾਂ ਉਹਨਾਂ ਨੇ ਕੰਮ ਵਧੀਆ ਕੀਤੇ ਸੀਗੇ। ਡਾਕਟਰ ਬਲਜੀਤ ਕੌਰ ਨੂੰ ਪਹਿਲਾਂ ਜਾਣਦਾ ਨਹੀਂ ਸੀ ਕੋਈ, ਸਿਰਫ ਤੇ ਸਿਰਫ ਲੋਕਾਂ ਦਾ ਜਿਹੜਾ ਗੁੱਸਾ ਸੀ ਰਵਾਇਤੀ ਪਾਰਟੀਆਂ ਦੇ ਪ੍ਰਤੀ, ਉਸ ਨੂੰ ਵੇਖਦੇ ਹੋਏ ਲੋਕਾਂ ਨੇ ਕੀਤਾ ਸੀਗਾ। ਪਰ ਪੰਜਾਬ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਸਿਰਫ ਤੇ ਸਿਰਫ ਲੋਕਾਂ ਦੇ ਹੱਕ ਨੂੰ ਛੱਡ ਕੇ ਆਪਣੇ ਹੱਕਾਂ ਨੂੰ ਦੇਖਦੇ ਪਏ ਨੇ। ਤੁਸੀਂ ਕਹਾਵਤ ਸੁਣੀ ਹੋਣੀ ਕਿ ਇੱਕ ਵਾਰ ਇੱਕ ਰਾਜਾ ਸੀਗਾ ਜਿਹਨੇ ਮੋਇਆਂ ਦੇ ਮੂੰਹਾਂ ਚੋਂ ਰੁਪਏ ਕਢਾ ਲਏ ਸੀਗੇ, ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕਾਂ ਦੇ ਜਦੋਂ ਕਬਰ ਦੱਬਦੇ ਸੀਗੇ ਤਾਂ ਉਹਦੇ ਮੂੰਹ ਦੇ ਵਿੱਚ ਇੱਕ ਸੋਨੇ ਦੀ ਅਸ਼ਰਫੀ ਯਾਨੀ ਰੁਪਿਆ ਰੱਖਦੇ ਹੁੰਦੇ ਸੀਗੇ। ਇੱਕ ਰਾਜੇ ਦੇ ਮਨ ਵਿੱਚ ਲਾਲਚ ਆ ਗਿਆ ਕਿ ਆਪਾਂ ਜਿਹੜੇ ਲੋਕ ਮਰੇ ਹੋਏ ਉਹਨਾਂ ਦੇ ਮੂੰਹਾਂ ਚੋਂ ਪੈਸੇ ਕਢਾ ਲਈਏ ਤਾਂ ਆਪਾਂ ਬਹੁਤ ਅਮੀਰ ਹੋ ਜਾਵਾਂਗੇ। ਪਰ ਉਸ ਰਾਜੇ ਨੂੰ ਇਹੋ ਜਿਹੀ ਬਦਦੁਆ ਲੱਗੀ ਕਿ ਲੋਕਾਂ ਨੇ ਉਹਦਾ ਅਕਸ ਵੀ ਨਹੀਂ ਸੰਭਾਲਿਆ, ਉਹਦੇ ਤੇ ਕਿਸੇ ਨੇ ਜਿਵੇਂ ਮਰੇ ਦੇ ਉੱਤੇ ਦੀਵਾ ਰੱਖਦੇ ਨੇ, ਦੀਵਾ ਨਹੀਂ ਬਾਲਿਆ। ਕਹਿੰਦੇ ਵੀ ਮੋਇਆਂ ਦੇ ਮੂੰਹਾਂ ਚੋਂ ਰੁਪਈਏ ਅਸੀਂ ਕਢਾ ਲਏ ਕਿਸੇ ਰਾਜੇ ਨੇ, ਕਾਲੇ ਅੱਖਰਾਂ ਦੇ ਇਤਿਹਾਸ ਵਿੱਚ ਪਏ ਉਹ ਲਿਖੇ ਰਾਜੇ ਦੇ, ਕਬਰਾਂ ਨੇ ਕਿਸ ਕਬਰਾਂ ਤੇ ਕਿਸੇ ਨੇ ਦੀਵਾ ਵੀ ਨਹੀਂ ਧਰਿਆ, ਚੰਨ ਕੀ ਸੰਭਾਲਣੇ, ਤੇ ਪਾਪਾਂ ਵਾਲੇ ਮਹਿਲਾਂ ਵਿੱਚ ਪੈਂਦੇ ਮਿੱਤਰੋ ਕਬੂਤਰਾਂ ਦੇ ਆਲਣੇ। ਜੋ ਪੰਜਾਬ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਸੀਗਾ, ਉਹ ਵਿਸ਼ਵਾਸਘਾਤ ਕੀਤਾ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ। ਲੋਕਾਂ ਦੇ ਜੋ ਦਿਲ ਤੋੜੇ ਹੈਗੇ, ਲੋਕਾਂ ਦੇ ਈਮਾਨ ਨਾਲ ਖੇਡਿਆ ਗਿਆ ਹੈਗਾ, ਲੋਕਾਂ ਦੇ ਅਸੂਲਾਂ ਦੇ ਨਾਲ ਖੇਡਿਆ ਗਿਆ ਹੈਗਾ, ਉਸ ਦਾ ਹਰਜਾਨਾ ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਭਾਰੀ ਨੁਕਸਾਨ ਦੇ ਨਾਲ ਚੁਕਾਉਣਾ ਪਊਗਾ।
ਆਪਾਂ ਗੱਲ ਕਰੀਏ, Sahil Monga ਜੀ ਐਮਸੀ ਇਲੈਕਸ਼ਨ ਲੜਦੇ ਨੇ ਤੇ ਹਾਰ ਜਾਂਦੇ ਆ। ਇੱਕਦਮ ਤੁਸੀਂ ਲੋਕ ਸਭਾ ਦੇ ਲਈ ਜਾਂਦੇ ਹੋ ਤੇ ਐਡਾ ਵੱਡਾ ਏਰੀਆ ਕਹਿ ਲਈਏ ਆਪਾਂ, ਨੌ ਕਹਿ ਦਈਏ ਕਿ ਨੌ ਸ਼ਹਿਰ ਇਹਦੇ ਵਿੱਚ ਆਉਂਦੇ ਆ, ਲੱਗਦਾ ਕਿ ਜਿੱਤ, ਕਿਉਂਕਿ ਬਦਲਾਵ ਦੀ ਜਿਹੜੀ ਆਪਾਂ ਗੱਲ ਕਰੀਏ ਕਿ ਇੱਕ ਯਕਦਮ ਜਿਹੜਾ ਹੈਗਾ ਬਦਲਾਵ ਆ ਸਕਦਾ ਕਿ ਲੋਕ ਨਿਤਰਨਗੇ Sahil Monga ਦੇ ਹੱਕ ਦੇ ਵਿੱਚ, ਕੀ ਕਹੋਗੇ?
ਦੇਖੋ, ਜੋ ਐਮਸੀ ਇਲੈਕਸ਼ਨ ਹਾਰਿਆ, ਉਹ ਹਾਰ Sahil Monga ਦੀ ਨਹੀਂ ਸੀ, ਉਹ ਹਾਰ ਆਮ ਆਦਮੀ ਪਾਰਟੀ ਦੀ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਉਹ ਇਲੈਕਸ਼ਨ ਲੜਿਆ ਗਿਆ ਸੀਗਾ। ਉਹ ਲੜਿਆ ਵੀ ਉਸ ਮਹੱਲੇ ਚੋਂ ਗਿਆ ਸੀ ਜਿਸ ਮਹੱਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਕੋਈ ਵਰਕਰ ਵੀ ਨਹੀਂ ਸੀਗਾ, ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਸੀਗਾ। ਉੱਥੋਂ ਆਮ ਆਦਮੀ ਪਾਰਟੀ ਨੇ ਮੈਨੂੰ ਭੇਜਿਆ ਸੀ ਕਿ ਜਾ ਕੇ ਉੱਥੇ ਇਲੈਕਸ਼ਨ ਲੜੋ ਤੇ ਆਮ ਆਦਮੀ ਪਾਰਟੀ ਦੀ ਹੋਂਦ ਬਚਾ ਲਓ ਕਿ ਘੱਟੋ ਘੱਟ ਆਮ ਆਦਮੀ ਪਾਰਟੀ ਕੋਲੇ ਸਤਾਈ ਦੇ ਸਤਾਈ ਕੈਂਡੀਡੇਟ ਤਾਂ ਪੂਰੇ ਹੋ ਜਾਣ। ਔਰ ਗੱਲ ਰਹੀ ਹੈ ਲੋਕ ਸਭਾ ਜੋ ਇਲੈਕਸ਼ਨ ਦੀ, ਲੋਕ ਸਭਾ ਦਾ ਇਲੈਕਸ਼ਨ ਜਿੱਤ ਹਾਰ ਦਾ ਨਹੀਂ, ਲੋਕ ਸਭਾ ਦਾ ਇਲੈਕਸ਼ਨ ਹੈ ਲੋਕਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ, ਕਿਉਂਕਿ ਭਗਤ ਸਿੰਘ ਨੇ ਕਿਹਾ ਸੀ ਕਿ ਬੋਲਿਆਂ ਨੂੰ ਸੁਣਾਉਣ ਦੇ ਲਈ ਕੰਨਾਂ ਦੇ ਕੋਲ ਖੜਕੇ ਕਰਨੇ ਜ਼ਰੂਰੀ ਹੈ, ਤੇ ਅੱਜ ਉਹੀ ਖੜਕਾ ਮੈਂ ਕਰਨ ਜਾ ਰਿਹਾ ਆਮ ਲੋਕਾਂ ਨਾਲ ਲੈ ਕੇ, ਜੋ ਫਿਰੋਜ਼ਪੁਰ ਹਲਕੇ ਦੇ ਸੋਲਾਂ ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਬਣਨ ਜਾ ਰਿਹਾ, ਤੇ ਉਹ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਇਹੋ ਜਿਹਾ ਖੜਕਾ ਹੋਊਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਲੀਡਰ ਇਸ ਤਰ੍ਹਾਂ ਦੀ ਧੋਖਾਧੜੀ ਪੰਜਾਬ ਦੇ ਨਾਲ ਨਹੀਂ ਕਰ ਸਕੂਗਾ।
ਆਪਾਂ ਹੁਣ ਦੀ ਗੱਲ ਕਰੀਏ, ਤੁਸੀਂ ਗੱਲ ਕਹੀ ਆ ਕਿ ਸਤਾਈ ਦੇ ਸਤਾਈ ਜਿਹੜੇ ਵਾਰਡ ਸੀ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਖੜੇ ਕਰਨਾ ਸੀ, ਤਾਂ ਜਿਹੜਾ ਮੈਂ ਇਲੈਕਸ਼ਨ ਦੇ ਵਿੱਚ ਆਇਆ ਸੀ ਤੇ ਹਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਸੀ। ਉਸ ਵੇਲੇ ਦੀ ਆਪਾਂ ਅਗਰ ਗੱਲ ਕਰੀਏ ਤਾਂ ਤੁਸੀਂ ਇੱਕਾ ਦੁੱਕਾ ਬੰਦੇ ਜਿਹੜੇ ਸੀ ਉਹ ਝੰਡੇ ਚੁੱਕੀ ਦਿਖਦੇ ਹੁੰਦੇ ਸੀ, ਤਾਂ ਜਿਨ੍ਹਾਂ ਦੇ ਵਿੱਚੋਂ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਆ ਤਾਂ ਆਮ ਆਦਮੀ ਪਾਰਟੀ ਦੀ ਜਿੱਤ ਵੀ ਹੋ ਜਾਂਦੀ ਆ। ਤਾਂ ਬਾਅਦ ਦੇ ਵਿੱਚ ਕੀ ਹੁੰਦਾ, ਤੁਹਾਡੀ ਇੱਕ ਤਿਕੜੀ ਜਿਨ੍ਹਾਂ ਨੂੰ ਅੱਜ ਬਾਗੀ ਕਿਹਾ ਜਾਂਦਾ, ਤਾਂ ਉਹਨਾਂ ਨੂੰ ਉਸ ਵੇਲੇ ਸਸਪੈਂਡ ਕਰ ਦਿੱਤਾ ਗਿਆ। ਉਹ ਸਸਪੈਂਡ ਹੋਣ ਤੋਂ ਬਾਅਦ ਜਿਹੜਾ ਹੈ ਤੁਹਾਡਾ ਇੱਕ ਜਿਹੜਾ ਤੁਹਾਡਾ ਸਾਥੀ ਆ ਉਹ ਜਿਹੜਾ ਕੱਲ ਹੀ ਜਿਹੜਾ ਪਾਰਟੀ ਦੇ ਵਿੱਚ ਵਾਪਸ ਘਰ ਵਾਪਸੀ ਕਰ ਗਿਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਧਰਨਾ ਲੱਗਿਆ ਸੀਗਾ, ਉਹ ਅਸੀਂ ਤਿੰਨ ਜਣਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਉਹ ਤਿੰਨਾਂ ਦੀ ਵਿਚਾਰਧਾਰਾ ਇੱਕ ਸੀ, ਤਾਂ ਹੀ ਤਿੰਨਾਂ ਨੂੰ ਇਕੱਠਿਆਂ ਨੂੰ ਸਸਪੈਂਡ ਕੀਤਾ ਗਿਆ। ਜੇਕਰ ਵਿਚਾਰਧਾਰਾ ਦੇ ਵਿੱਚ ਫਰਕ ਹੁੰਦਾ ਤਾਂ ਸ਼ਾਇਦ ਉਹਦੇ ਵਿੱਚੋਂ ਦੋ ਵੀ ਰਹਿ ਜਾਂਦੇ ਜਾਂ ਇੱਕ ਵੀ ਰਹਿ ਜਾਂਦੇ। ਜੋ ਲੜਾਈ ਸੀ ਉਹ ਵਿਚਾਰਾਂ ਦੀ ਲੜਾਈ ਸੀਗੀ, ਔਰ ਵਿਚਾਰਾਂ ਦੀ ਲੜਾਈ ਕਾਇਮ ਰੱਖਣ ਦੇ ਲਈ ਅਸੀਂ ਬਾਗੀ ਹੋਏ ਸੀਗੇ। ਜੋ ਇੱਕ ਸਾਥੀ ਵਾਪਸ ਚਲਾ ਗਿਆ, ਹੋ ਸਕਦਾ ਉਹਦੀ ਵਿਚਾਰਧਾਰਾ ਮਿਲ ਗਈ ਹੋਵੇ ਉਹਨਾਂ ਦੇ ਨਾਲ, ਹੋ ਸਕਦਾ ਕੋਈ ਉਹਦੀ ਮਜਬੂਰੀ ਬਣ ਗਈ ਹੋਵੇ, ਕਿਉਂਕਿ ਪੋਲੀਟੀਕਲ ਸਰਕਾਰਾਂ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਸਰਕਾਰ ਦਾ ਹੱਥ ਬਹੁਤ ਵੱਡਾ ਹੁੰਦਾ ਹੈ, ਸ਼ਾਇਦ ਹੋ ਸਕਦਾ ਉਹਦੇ ਤੇ ਕੋਈ ਸਰਕਾਰੀ ਦਬਾਅ ਬਣਾਤਾ ਹੋਵੇ ਤਾਂ ਕਰਕੇ ਉਹਨੂੰ ਵਾਪਸ ਜਾਣਾ ਪੈ ਗਿਆ। ਪਰ ਮੇਰਾ ਉਸ ਦੇ ਨਾਲ ਹਾਲੇ ਤੱਕ ਕੋਈ ਜੋ ਹੈਗਾ ਤਾਲਮੇਲ ਨਹੀਂ ਹੋਇਆ ਕਿ ਕੀ ਉਹਦੀ ਮਜਬੂਰੀ ਬਣੀ। ਜੋ ਮੈਂ ਆ ਮੈਂ ਅਤੇ ਮੇਰਾ ਸਾਥੀ ਗੁਰਮੇਲ ਸਿੰਘ ਸਰਾਂ, ਅਸੀਂ ਆਪਦੇ ਸਟੈਂਡ ਤੇ ਖੜੇ ਆ। ਜੋ ਬਾਗੀ ਹੋਣ ਦਾ ਸਟੈਂਡ ਲਿੱਤਾ ਸੀ, ਜਦੋਂ ਤੱਕ ਮਲੋਟ ਦੇ ਵਿੱਚ, ਜਦੋਂ ਤੱਕ ਪੰਜਾਬ ਦੇ ਵਿੱਚ ਜੋ ਸਮੱਸਿਆਵਾਂ ਨੇ ਉਹ ਹੱਲ ਨਹੀਂ ਹੁੰਦੀਆਂ, ਜਦੋਂ ਤੱਕ ਮਲੋਟ ਦੇ ਵਿੱਚ ਚਿੱਟਾ ਵਿਕਣੋਂ ਮਨਾ ਨਹੀਂ ਹੁੰਦਾ, ਚਿੱਟਾ ਵਿਕਣੋਂ ਬੰਦ ਨਹੀਂ ਹੁੰਦਾ, ਜਦੋਂ ਤੱਕ ਮਲੋਟ ਦੇ ਵਿੱਚ ਲੁੱਟਾਂ ਖੋਹਾਂ ਬੰਦ ਨਹੀਂ ਹੁੰਦੀਆਂ, ਤਾਂ ਮੈਂ ਬਾਗੀ ਰਹੂੰਗਾ। ਉਸ ਦੇ ਵਿੱਚ ਸ਼ਾਇਦ ਮੇਰੀ ਪੂਰੀ ਜ਼ਿੰਦਗੀ ਬੀਤ ਜਾਏ, ਉਸ ਦੇ ਵਿੱਚ ਸ਼ਾਇਦ ਹੋ ਸਕਦਾ ਮੇਰਾ ਭਾਰੀ ਨੁਕਸਾਨ ਵੀ ਹੋ ਜੇ, ਪਰ ਮੈਂ ਬਾਗੀ ਹੀ ਰਹੂੰਗਾ।
ਯਾਨੀ ਸਿੱਧੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਜੇ ਮੈਂ ਕਹਾਂ ਤਾਂ ਕਹਿਣ ਤੋਂ ਕੀ ਭਾਵ ਆ ਕਿ Sahil Monga ਕਦੇ ਵੀ ਵਾਪਸ ਘਰ ਵਾਪਸੀ ਨਹੀਂ ਕਰਨਗੇ ਆਮ ਆਦਮੀ ਪਾਰਟੀ 'ਚ।
ਘਰ ਵਾਪਸੀ ਕਿਹੜੀ ਸੀ ਜੀ? ਘਰ ਵਾਪਸੀ ਕਾਹਦੀ ਹੈ? ਨਾ ਤਾਂ ਆਮ ਆਦਮੀ ਪਾਰਟੀ ਘਰ ਸੀਗੀ, ਨਾ ਕਿਸੇ ਦਾ ਘਰ ਹੈ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਣਿਆ ਸੀਗਾ ਵੀ ਸ਼ਾਇਦ ਇਹ ਬਦਲਣਗੇ, ਸਾਡੇ ਪਰਿਵਾਰਕ ਮੈਂਬਰ ਬਣਨਗੇ, ਇਹ ਪੰਜਾਬ ਬਦਲਣਗੇ। ਉਹ ਪਰਿਵਾਰਕ ਮੈਂਬਰ ਤਾਂ ਬਣੇ ਨਹੀਂਗੇ। ਜੇ ਘਰ ਦੇ ਮੈਂਬਰ ਬਣਦੇ ਤਾਂ ਹੀ ਘਰ ਹੁੰਦਾ, ਤਾਂ ਹੀ ਕਿਤੇ ਘਰ ਵਾਪਸੀ ਹੁੰਦੀ। ਉਹ ਬਗਾਨੇ ਸੀਗੇ, ਦਿੱਲੀ ਦੀ ਤਰਜ਼ ਤੇ ਕੰਮ ਕਰਨੇ ਸੀਗੇ, ਪਰ ਉਹ ਦਿੱਲੀ ਦੇ ਹੁਕਮ ਚੱਲਣ ਲੱਗ ਪਏ। ਕੰਮ ਤਾਂ ਚੱਲੇ ਨਹੀਂ, ਦਿੱਲੀ ਦੇ ਹੁਕਮ ਚੱਲਦੇ ਨੇ। ਤਾਂ ਦਿੱਲੀ ਦੇ ਅੱਗੇ ਪੰਜਾਬ ਨਾਲ ਪਹਿਲਾਂ ਹੀ ਟੱਕਰੇ ਰਹੇ ਨੇ, ਪੰਜਾਬ ਕਦੇ ਵੀ ਦਿੱਲੀ ਦੇ ਅੱਗੇ ਨਹੀਂ ਝੁਕਿਆਗਾ। ਉਹ ਬਾਗੀ ਹੈਗੇ ਆ ਤੇ ਅਸੀਂ ਬਾਗੀ ਰਵਾਂਗੇ।
ਹੁਣ ਇਲੈਕਸ਼ਨ ਚੱਲਦੇ ਪਏ ਆ, ਜਿਹੜੇ ਕੰਪੇਨਿੰਗ ਹੁੰਦੀ ਪਈ ਆ ਸਾਰੇ ਇਲਾਕੇ ਦੇ ਵਿੱਚ, ਤੇ ਤੁਸੀਂ ਕੀ ਦੇਖਦੇ ਪਏ ਹੋ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਉਮੀਦਵਾਰ ਨੇ ਉਹਨਾਂ ਦੇ ਕੰਮ ਕਿੱਦਾਂ ਦੇਖਦੇ ਪਏ ਹੋ, ਉਹਨਾਂ ਦੀ ਬੈਕਗ੍ਰਾਉਂਡ ਨੂੰ ਕਿੱਦਾਂ ਦੇਖਦੇ ਪਏ ਹੋ? ਕਿਸੇ ਬਾਰੇ ਦੇ ਵਿੱਚ ਜੇ ਤੁਸੀਂ ਕੁਝ ਦੱਸਣਾ ਚਾਹੋ, ਕਹਿਣਾ ਚਾਹੋ, ਕਿਹਦੀ ਨੁਹਾਰ ਨੂੰ ਤੁਸੀਂ ਕਿਵੇਂ ਦੇਖਦੇ ਪਏ ਹੋ?
ਦੇਖੋ, ਜਿਹੜੀਆਂ ਸਰਕਾਰਾਂ ਨਕਾਰਤੀਆਂ, ਜਿਹੜੇ ਲੋਕ ਲੀਡਰ ਪੰਜਾਬ ਚੋਂ ਨਕਾਰ ਦਿੱਤੇ ਗਏ ਆ, ਮੈਨੂੰ ਲੱਗਦਾ ਉਹਨਾਂ ਦੇ ਚਾਨਣਾ ਪਾਣਾ ਤਾਂ ਕੋਈ ਗੱਲ ਹੈ ਹੀ ਨਹੀਂਗੀ, ਕਿਉਂਕਿ ਉਹ ਤਾਂ ਪਹਿਲੇ ਹੀ ਲੋਕਾਂ ਨੇ ਨਕਾਰਤੇ ਆ। ਗੱਲ ਹੈ ਮੌਜੂਦਾ ਸਰਕਾਰ ਦੀ। ਜਦੋਂ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਲਈ ਕੰਪੇਨਿੰਗ ਕਰਦੀ ਸੀਗੀ ਤਾਂ ਉਸ ਟਾਈਮ ਬੜਾ ਮਸ਼ਹੂਰ ਇਹਨਾਂ ਨੇ ਗਾਣਾ ਚਲਾਇਆ ਸੀ ਵੀ ਇੱਕ ਮੌਕਾ ਦੇਣਾ ਆਪਾਂ ਕੇਜਰੀਵਾਲ ਨੂੰ, ਵੀ ਅਸੀਂ ਤੁਹਾਡੇ ਤੋਂ ਇੱਕੋ ਹੀ ਮੌਕਾ ਮੰਗਣਾ ਹੈ, ਜੇਕਰ ਕੰਮ ਕੀਤੇ ਤਾਂ ਦੁਬਾਰਾ ਤੁਹਾਡੇ ਕੋਲ ਵੋਟ ਮੰਗਣ ਆਵਾਂਗੇ ਤੇ ਨਹੀਂ ਤਾਂ ਨਹੀਂ ਮੰਗਣ ਆਵਾਂਗੇ। ਪਰ ਜੇ ਕੰਮ ਕਰਕੇ ਵੋਟਾਂ ਮੰਗੀਆਂ ਤਾਂ ਕੀ ਮੰਗੀਆਂ? ਜੇ ਤੁਸੀਂ ਕੰਮ ਕੀਤੇ ਹੁੰਦੇ ਤਾਂ ਅੱਜ ਲੋਕ ਤੁਹਾਨੂੰ ਵੋਟ ਵੈਸੇ ਹੀ ਪਾ ਦਿੰਦੇ, ਤੁਹਾਨੂੰ ਗਲੀਆਂ ਦੇ ਵਿੱਚ ਜਾ ਕੇ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ। ਪੰਜਾਬ ਦੇ ਵਿੱਚ ਜੇ ਕੰਮ ਕਰਦੇ ਤਾਂ ਲੋਕਾਂ ਨੇ ਤੁਹਾਡੇ ਕੋਲ ਚੱਲ ਕੇ ਆਉਣਾ ਸੀ ਵੀ ਦੱਸੋ ਜੀ ਤੁਹਾਡਾ ਕਿਹੜਾ ਕੈਂਡੀਡੇਟ ਖੜਾ ਹੋਇਆ, ਅਸੀਂ ਤੁਹਾਨੂੰ ਵੋਟ ਪਾਈਏ। ਜੇ ਇਹਨਾਂ ਦਾ ਵੋਟਾਂ ਘਰ ਘਰ ਜਾ ਕੇ ਮੰਗਣ ਤੋਂ ਇਹ ਸਾਬਤ ਹੁੰਦਾ ਕਿ ਇਹ ਕੰਮ ਕਰਨ ਦੇ ਵਿੱਚ ਫੇਲ ਹੋ ਚੁੱਕੇ ਹੈ, ਇਹਨਾਂ ਨੂੰ ਡਰ ਹੈ ਕਿ ਅਸੀਂ ਭਾਰੀ ਨੁਕਸਾਨ ਦੇ ਨਾਲ ਹਾਰ ਨਾ ਜਾਈਏ, ਤਾਂ ਕਰਕੇ ਹੁਣ ਇਹ ਘਰ ਘਰ ਜਾ ਕੇ ਵੋਟਾਂ ਮੰਗਣ ਦੀ ਤਿਆਰੀ ਕਰ ਰਹੇ ਨੇ।
ਸਾਹਿਲ ਜੀ, ਮੈਂ ਫਿਰੋਜ਼ਪੁਰ ਹਲਕੇ ਦੀ ਜੇ ਗੱਲ ਨਾ ਕਰਾਂ ਤੇ ਮੈਂ ਮਲੋਟ ਦੀ ਜੇ ਗੱਲ ਕਰਾਂ, ਮਲੋਟ ਦੇ ਕਿਹੜੇ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਗੱਲ ਕਰੋਗੇ?
ਮਲੋਟ ਦੇ ਮੁੱਦੇ ਹੀ ਮੁੱਦੇ ਆ ਜੀ। ਮੈਡਮ ਨੇ ਮੈਨੀਫੈਸਟੋ ਜਾਰੀ ਕੀਤਾ ਸੀਗਾ, ਸਭ ਨਾਲੋਂ ਵੱਡਾ ਮੁੱਦਾ ਹੈ ਮਲੋਟ ਦਾ ਬੱਸ ਸਟੈਂਡ। ਮਲੋਟ ਦਾ ਬੱਸ ਸਟੈਂਡ ਇੱਕ ਪ੍ਰਾਈਵੇਟ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਮਲੋਟ ਦੇ ਕੋਲ ਜਗ੍ਹਾ ਦਾ ਘਾਟਾ ਨਹੀਂਗਾ, ਮਲੋਟ ਦੇ ਮੰਤਰੀ ਬਣੀ ਹੋਈ ਹੈ, ਮਲੋਟ ਦੇ ਵਿੱਚ ਪਾਵਰ ਵੀ ਹੈਗੀ ਹੈ, ਤਾਂ ਮਲੋਟ ਨੂੰ ਦੋ ਢਾਈ ਸਾਲਾਂ ਦੇ ਵਿੱਚ ਆਪਦਾ ਬੱਸ ਸਟੈਂਡ ਕਿਉਂ ਨਹੀਂ ਦਿੱਤਾ ਗਿਆ? ਕਿਉਂ ਬੱਸ ਸਟੈਂਡ ਦੀ ਕਮਾਈ ਇੱਕ ਪ੍ਰਾਈਵੇਟ ਘਰ ਦੇ ਵਿੱਚ ਦਿੱਤੀ ਜਾ ਰਹੀ ਹੈ? ਉਹ ਬੱਸ ਸਟੈਂਡ ਜਿਹੜਾ ਹੈਗਾ ਇੱਕ ਪ੍ਰਾਈਵੇਟ ਘਰ ਦਾ ਹੈ, ਉਹਦੀ ਇੱਛਾ ਹੈ ਕਿ ਉਹ ਬੱਸ ਸਟੈਂਡ ਨੂੰ ਰਿਪੇਅਰ ਕਰਾਵੇ ਨਾ ਕਰਾਵੇ। ਚਾਰ ਕੁ ਬੂੰਦਾਂ ਮੀਂਹ ਦੀਆਂ ਪੈਂਦੀਆਂ ਤਾਂ ਬੱਸ ਸਟੈਂਡ ਦੇ ਵਿੱਚ ਕਿੱਚੜ ਭਰ ਜਾਂਦਾ ਹੈ। ਮਾਵਾਂ, ਭੈਣਾਂ, ਵੀਰ ਭਰਾ ਉੱਥੋਂ ਕਿੱਚੜ ਚੋਂ ਲੰਘ ਕੇ ਬੱਸਾਂ ਦੇ ਵਿੱਚ ਚੜ੍ਹਦੇ ਨੇ। ਕੀ ਇਹ ਬੁਨਿਆਦੀ ਸਹੂਲਤਾਂ ਦੇਣਾ ਸਰਕਾਰ ਦਾ ਕੰਮ ਨਹੀਂਗਾ? ਕੀ ਇਹ ਬੁਨਿਆਦੀ ਸਹੂਲਤਾਂ ਦੇ ਜੋ ਹੱਕ ਹੈ ਉਹ ਲੋਕਾਂ ਦੇ ਨਹੀਂ ਬਣਦੇ ਗਏ? ਮਲੋਟ ਦੇ ਵਿੱਚ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਪੂਰਾ ਸ਼ਹਿਰ ਡੁੱਬਿਆ ਪਿਆ ਹੈਗਾ, ਪੂਰਾ ਸ਼ਹਿਰ ਕੁਰਲਾ ਰਿਹਾ ਹੈਗਾ, ਪਰ ਆਮ ਆਦਮੀ ਪਾਰਟੀ ਦੇ ਜੋ ਲੀਡਰ ਹੈ ਉਹ ਚੁੱਪਚਾਪ ਸੁੱਤੇ ਪਏ ਹੈਗੇ ਆ। ਮਲੋਟ ਸ਼ਹਿਰ ਦੇ ਵਿੱਚ ਇੱਕ ਕੋਈ ਮੌਜੂਦਾ ਜਿਹੜਾ ਹੈਗਾ ਸੀਵਰੇਜ ਬੋਰਡ ਦਾ ਮੁਲਾਜ਼ਮ ਨਹੀਂ ਹੈਗਾ, ਇੱਕ ਰਿਟਾਇਰ ਬੰਦੇ ਨੂੰ ਸੀਵਰੇਜ ਬੋਰਡ ਦੀ ਕਮਾਂਡ ਦੇ ਰੱਖੀ ਹੈ। ਉਹਦੀ ਕੀ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ ਦੇ ਪ੍ਰਤੀ? ਕਿ ਜੇਕਰ ਕੁਝ ਗਲਤ ਹੋ ਜਾਂਦਾ ਹੈ ਤਾਂ ਸਰਕਾਰ ਉਸ ਤੇ ਐਕਸ਼ਨ ਲਊਗੀ? ਨਹੀਂ ਲਊਗੀ, ਕਿਉਂਕਿ ਉਹ ਬੰਦਾ ਰਿਟਾਇਰ ਹੈਗਾ, ਉਹ ਆਪਦੀਆਂ ਜਿਹੜੀਆਂ ਹੈਗਾ ਸੇਵਾਵਾਂ ਤੋਂ ਮੁਕਤ ਹੋ ਚੁੱਕਿਆ ਹੈ, ਉਸ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਪਰ ਮੰਤਰੀ ਸਾਹਿਬਾ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਪਈ ਵੀ ਮਲੋਟ ਸ਼ਹਿਰ ਕੁਰਲਾ ਰਿਹਾ, ਮਲੋਟ ਸ਼ਹਿਰ ਚੀਕਾਂ ਮਾਰ ਰਿਹਾ, ਅਸੀਂ ਕੋਈ ਕੰਮ ਕਰੀਏ। ਇਸ ਚੀਜ਼ ਤੋਂ ਮੰਤਰੀ ਸਾਹਿਬ ਆਪਦੇ ਮੁਕਤ ਬੈਠੇ ਨੇ।
ਮੁੱਦੇ ਹੋਰ ਵੀ ਕਈ, ਤੁਸੀਂ ਜ਼ਿਆਦਾਤਰ ਜਿਹੜਾ ਸੀਵਰੇਜ ਦਾ ਹੀ ਮੁੱਦਾ ਚੱਕਦੇ ਹੋ। ਕੱਲ ਤੁਸੀਂ ਝੋਨਾ ਲਾਉਂਦੇ ਦਿਖੇ ਹੋ ਜੀ ਕੱਲ ਗਲੀਆਂ ਦੇ ਵਿੱਚ।
ਦੇਖੋ, ਸੀਵਰੇਜ ਦਾ ਮੁੱਦਾ ਮੇਨ ਹੈ ਜੀ। ਮੁੱਦੇ ਤਾਂ ਜਦੋਂ ਤੁਸੀਂ ਕਿਸੇ ਘਰ ਦੇ ਵਿੱਚ ਵੜਨਾ ਤਾਂ ਪਹਿਲਾਂ ਉਹਦੇ ਘਰ ਦੇ ਬਾਹਰ ਪਾਣੀ ਖੜਾ ਜੀ, ਗੰਦਾ ਪਾਣੀ।
ਘਰ ਦੀਆਂ ਬਿਮਾਰੀਆਂ ਜਿਹੜੀਆਂ ਗੰਦੇ ਪਾਣੀ ਤੋਂ ਸ਼ੁਰੂ ਹੁੰਦੀਆਂ ਜੀ। ਪਾਣੀ ਪੀਣ ਵਾਲਾ ਪਾਣੀ ਹੈ, ਉਹਦੇ ਵਿੱਚ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਜੀ। ਜੇ ਸੀਵਰੇਜ ਮੁਕਤ ਹੋਊਗਾ, ਸੀਵਰੇਜ ਦਾ ਗੰਦਾ ਪਾਣੀ ਸਾਫ਼ ਹੋਊਗਾ ਤਾਂ ਮੁੱਦੇ ਅੱਗੇ ਚੱਲਣਗੇ, ਨਹੀਂ ਤਾਂ ਮੁੱਦੇ ਉੱਥੇ ਹੀ ਖੜੇ ਆ। ਪੂਰਾ ਸ਼ਹਿਰ ਡਬੋ ਰੱਖਿਆ ਤੇ ਸ਼ਾਇਦ ਮੰਤਰੀ ਸਾਹਿਬਾ ਦੇ ਕੰਨਾਂ ਦੇ ਵਿੱਚ ਆਵਾਜ਼ ਨਹੀਂ ਜਾ ਰਹੀ ਲੋਕਾਂ ਦੇ ਕਰਲਾਉਣ ਦੀ। ਮੰਤਰੀ ਸਾਹਿਬਾ ਚੁੱਪ ਬੈਠੇ ਨੇ। ਮੈਂ ਹੈਰਾਨ ਆ ਕਿ ਇੰਨੇ ਲੋਕਾਂ ਤੋਂ ਕਰਲਾਉਣ ਤੋਂ ਬਾਅਦ, ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਮੰਤਰੀ ਸਾਹਿਬਾ ਤੇ ਉੱਥੇ ਲੋਕਾਂ ਨੂੰ ਕਿਹਾ ਸੀਗਾ, ਲੋਕਾਂ ਨੂੰ ਕਿਹਾ ਵੀ ਅਸੀਂ ਸੀਵਰੇਜ ਦਾ ਹੱਲ ਕਰਾਵਾਂਗੇ, ਤੇ ਕਰਾਉਂਦੇ ਕਿਉਂ ਨਹੀਂ ਗਏ? ਕਰਾਉਣ ਮੰਤਰੀ ਸਾਹਿਬ ਭੱਜ ਕਿਉਂ ਗਏ ਉੱਥੋਂ? ਆਮ ਲੋਕਾਂ ਦੇ ਵਿਚਕਾਰ ਖੜਨ। ਜੇ ਕੋਈ ਸੱਚਾ ਲੀਡਰ ਹੈ ਤਾਂ ਉਹਦਾ ਭੱਜਣਾ ਫਰਜ਼ ਨਹੀਂ ਹੁੰਦਾ, ਉੱਥੇ ਖੜ ਕੇ ਕੰਮ ਕਰਾਉਣਾ ਫਰਜ਼ ਹੈ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਲੋਕ ਤੁਹਾਡੇ ਤੋਂ ਸਵਾਲ ਪੁੱਛਣਗੇ, ਜਦੋਂ ਤੁਸੀਂ ਲੋਕਾਂ ਕੋਲ ਵੋਟਾਂ ਮੰਗਣ ਜਾਓਗੇ, ਲੋਕ ਸਵਾਲ ਪੁੱਛਣਗੇ ਤਾਂ ਤੁਸੀਂ ਖੜ ਕੇ ਜਵਾਬ ਦਿਓਗੇ। ਉੱਥੋਂ ਭੱਜ ਕੇ ਆਪਦੀ ਜਿਹੜੀ ਹੈਗੀ ਹੈ ਤੁਸੀਂ ਨਾ ਕਾਰਗੁਜ਼ਾਰੀ ਉੱਥੇ ਸਾਬਤ ਨਹੀਂ ਕਰੋਗੇ।
ਕਹਿੰਦੇ ਆ Sahil Monga ਤਾਂ ਐਵੇਂ ਨਖੇਦੀਆਂ ਕਰਦਾ। ਜੇ ਅੰਡਰਬ੍ਰਿਜ ਬਣਾਉਣ ਦੀ ਗੱਲ ਹੋਈ, ਜੋ malout ਦੀ ਇੱਕ ਮੇਨ ਸੀ ਜ਼ਰੂਰਤ ਸੀ, ਕਿਉਂਕਿ ਆਪਣੇ ਜਿਹੜਾ ਰੇਲਵੇ ਲਾਈਨ ਤੋਂ ਪਰੇ ਜਾਣ ਦਾ ਕੋਈ ਰਸਤਾ ਨਹੀਂ ਹੈਗਾ, ਤੇ ਤੁਸੀਂ ਉਹਦੇ ਵਿੱਚ ਵੀ ਆਪਣੀ ਜਿਹੜੇ ਆਪਣੇ ਬਿਆਨ ਦਿੱਤੇ ਆ ਕਿ ਸਹੀ ਨਹੀਂ ਹੈ, ਇਹ ਕਿਸ ਤਰ੍ਹਾਂ ਨਾਲ ਸਪਸ਼ਟ ਹੋ ਗਿਆ?
ਦੇਖੋ, ਜੇ Sahil Monga ਨਖੇਦੀਆਂ ਕਰਦਾ ਹੈ ਤਾਂ ਤੁਸੀਂ ਸਾਬਿਤ ਕਰੋ ਕਿ ਗਲਤ ਨੇ ਉਹ, ਬਣਦੀ ਕਾਰਵਾਈ ਕਰਾਓ ਮੇਰੇ ਤੇ। ਜੇ ਮੈਂ ਝੂਠ ਬੋਲਦਾ, ਜੇ ਕੋਈ ਮੇਰੇ ਤੇ ਗਲਤ ਲੱਗਦਾ ਹੈ ਤਾਂ ਤੁਸੀਂ ਉਸ ਤੇ ਮੇਰੇ ਤੇ ਬਣਦੀ ਕਾਰਵਾਈ ਕਰਾਓ। ਮੈਂ ਸੱਚ ਬੋਲਦਾ। ਅੱਜ ਆਮ ਆਦਮੀ ਪਾਰਟੀ ਸਰਕਾਰ ਛੱਡ ਦੇਵੇ, ਕਿਸੇ ਹੋਰ ਨੂੰ ਕਮਾਂਡ ਦੇ ਦੇਵੇ, ਜੇ ਉਹ ਵੀ ਕੰਮ ਨਾ ਕਰੂ ਤਾਂ ਮੈਂ ਉਹਦੇ ਵੀ ਐਸੇ ਤਰ੍ਹਾਂ ਖਿਲਾਫ ਬੋਲੂੰਗਾ। ਮੇਰੀ ਆਮ ਆਦਮੀ ਪਾਰਟੀ ਨਾਲ ਪਰਸਨਲੀ ਦੁਸ਼ਮਣੀ ਨਹੀਂ, ਮੈਂ ਆਮ ਲੋਕਾਂ ਦੇ ਸੰਘਰਸ਼ ਲਈ ਲੜ ਰਿਹਾ ਤੇ ਜਦੋਂ ਤੱਕ ਆਮ ਆਦਮੀ ਪਾਰਟੀ ਸਰਕਾਰ ਰਹੂਗੀ ਉਦੋਂ ਤੱਕ ਰਹਿੰਦੇ ਕੰਮਾਂ ਲਈ ਮੈਂ ਸੰਘਰਸ਼ ਕਰਦਾ ਰਹੂੰਗਾ।
ਜੀ, ਤੁਸੀਂ ਗੱਲ ਕਹੀ ਹੈ ਕਿ ਆਪਣੇ ਕੋਲ ਤਾਂ ਬਹੁਤੇ ਫੰਡ ਵੀ ਨਹੀਂ ਹੈਗੇ ਔਰ ਇੱਕਦਮ ਤੁਸੀਂ ਜਿਹੜਾ ਲੋਕ ਸਭਾ ਦਾ ਜਿਹੜਾ ਉਧਰ ਵੱਲ ਨੂੰ ਰੁਖ ਕਰ ਲਿਆ, ਬਹੁਤ ਵੱਡਾ ਇਲੈਕਸ਼ਨ ਆ, ਤੇ ਆਪਾਂ ਗੱਲ ਕਰੀਏ ਵੀ ਐਡੇ ਐਡੇ ਵੱਡੇ ਜਿਹੜੇ ਦਿੱਗਜ ਨੇ ਉਹ ਚੋਣ ਮੈਦਾਨ ਦੇ ਵਿੱਚ ਆ। ਫਿਰੋਜ਼ਪੁਰ ਦਾ ਜਿਹੜਾ ਹਲਕਾ ਸਰਹੱਦੀ ਇਲਾਕਾ ਹੈਗਾ, ਔਰ ਜੇ ਇੱਥੋਂ ਦੇਖਿਆ ਜਾਵੇ ਤਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਮੁੱਢ ਰਹੇ ਆ ਪੰਜਾਬ ਦੇ, ਉਹਨਾਂ ਦਾ ਹੀ ਇਲਾਕਾ ਹੈ, ਔਰ ਤੁਸੀਂ ਜਿਹੜਾ ਲੋਕ ਸਭਾ ਦੇ ਵਿੱਚ ਚੋਣਾਂ ਲੜਨ ਦਾ ਜਿਹੜਾ ਆਪਣਾ ਵਿਚਾਰ ਬਣਾਇਆ ਹੈ, ਤਾਂ ਕਿਹਨੂੰ ਤੁਸੀਂ ਕੰਪੀਟੀਸ਼ਨ ਦੇ ਵਿੱਚ ਸਮਝਦੇ ਪਏ ਹੋ ਕਿ ਕਿਹਨੂੰ ਹਰਾਉਣਾ ਤੁਹਾਡੇ ਲਈ ਜ਼ਿਆਦਾ ਜ਼ਰੂਰੀ ਆ ਜਾਂ ਕਿਹਦੇ ਤੋਂ ਤੁਹਾਨੂੰ ਜਿੱਤਣਾ ਪਏਗਾ? ਕਿਹੜੀਆਂ ਗੱਲਾਂ ਨੂੰ ਲੈ ਕੇ ਤੁਸੀਂ ਹੁਣ ਤੱਕ ਜਿਹੜਾ ਫੋਕਸ ਕੀਤਾ ਹੈ, ਕਿਵੇਂ ਤੁਸੀਂ ਵਿਚਰੇ ਹੋ, ਹੁਣ ਤੱਕ ਆਮ ਲੋਕਾਂ ਦੇ ਵਿੱਚ ਗਏ ਹੋ, ਕਿਹਨਾਂ ਨੂੰ ਮਿਲੇ ਹੋ, ਕਿਹਨਾਂ ਦਾ ਕੀ ਕਹਿਣਾ ਜੀ?
ਦੇਖੋ, ਜੇ ਫੰਡਾਂ ਦੀ ਗੱਲ ਕਰੀਏ ਤਾਂ ਫੰਡਾਂ ਦੀ ਲੋੜ ਪੈਂਦੀ ਹੈ ਵੱਡੇ ਲੀਡਰਾਂ ਨੂੰ, ਜਿਨ੍ਹਾਂ ਨੇ ਵੱਡੇ ਵੱਡੇ ਟੈਂਟ ਲਾ ਕੇ ਝੂਠਾ ਰਸ਼ ਕਰਕੇ ਦਿਖਾਣਾ ਹੁੰਦਾ ਹੈ। ਰਸ਼ ਕਰਕੇ ਇਹ ਦਿਖਾਉਂਦੇ ਨੇ ਵੀ ਲੋਕ ਸਾਡੇ ਮਗਰ ਨੇ। ਕੋਈ ਵੀ ਲੀਡਰ ਇਹ ਨਹੀਂ ਦਿਖਾਉਂਦਾ ਕਿ ਮੈਂ ਲੋਕਾਂ ਦੇ ਮਗਰ ਹਾਂ, ਮੈਨੂੰ ਕੋਈ ਲੋੜ ਨਹੀਂ ਰਸ਼ ਕਰਨ ਦੀ, ਮੈਂ ਇੱਕ ਇੱਕ ਬੰਦੇ ਦੇ ਮਗਰ ਹਾਂ। ਜਦੋਂ ਇੱਕ ਇੱਕ ਬੰਦੇ ਨੂੰ, ਫਿਰੋਜ਼ਪੁਰ ਦੇ ਬੰਦੇ ਨੂੰ ਕਿਸੇ ਨੂੰ ਮੇਰੀ ਲੋੜ ਪਊਗੀ ਤਾਂ ਮੈਂ ਉਹਦੇ ਮਗਰ ਜਾ ਕੇ ਖੜੂੰਗਾ, ਨਾ ਕਿ ਝੂਠੇ ਰਸ਼ ਕਰਕੇ ਦਿਖਾਊਂਗਾ। ਔਰ ਰਹੀ ਗੱਲ ਕੰਪੀਟੀਸ਼ਨ ਦੇ ਵਿੱਚ, ਤਾਂ ਮੇਰਾ ਜੋ ਹੈਗਾ ਮੁੱਦਾ ਸੋਲਾਂ ਲੱਖ ਲੋਕਾਂ ਨੂੰ ਜਿਤਾਉਣ ਦਾ ਹੈ, ਨਾ ਕਿ ਕਿਸੇ ਨੂੰ ਹਰਾਉਣ ਦਾ ਹੈ। ਜਦੋਂ ਫਿਰੋਜ਼ਪੁਰ ਹਲਕੇ ਦੇ ਸੋਲਾਂ ਲੱਖ ਵੋਟਰ ਜਿੱਤ ਜਾਣਗੇ ਤਾਂ ਆਪੇ ਝੂਠੇ ਲੀਡਰ ਹਾਰ ਜਾਣਗੇ। ਮੇਰਾ ਮਕਸਦ ਸਿਰਫ ਤੇ ਸਿਰਫ ਲੋਕਾਂ ਨੂੰ ਜਿਤਾਉਣ ਦਾ।
ਕਿਵੇਂ ਤੁਸੀਂ ਜਿੱਤੋਗੇ? ਹਾਲੇ ਤੱਕ ਕੋਈ ਬਦਲਾਵ ਦੀ ਹਨੇਰੀ ਵੀ ਨਹੀਂ ਦਿਖੀ ਆ, ਲੱਗਦਾ ਜਿੱਤ ਜਾਓਗੇ?
ਦੇਖੋ, ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਜਿੱਤ ਹਾਰ ਲੀਡਰਾਂ ਦੀ ਹੁੰਦੀ ਹੈ, ਜਿੱਤ ਹਾਰ ਯੋਧਿਆਂ ਦੀ ਨਹੀਂ ਹੁੰਦੀ ਗੀ। ਭਗਤ ਸਿੰਘ ਨਹੀਂ ਜਿੱਤਿਆ ਸੀਗਾ, ਭਗਤ ਸਿੰਘ ਨੂੰ ਵੀ ਫਾਂਸੀ ਦੇ ਫਾਹੇ ਤੇ ਚੜ੍ਹਨਾ ਪਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਆਜ਼ਾਦੀ ਮਿਲੀ ਸੀਗੀ। ਭਗਤ ਸਿੰਘ ਨੇ ਕਹਿਤਾ ਸੀ ਵੀ ਸ਼ਾਇਦ ਹੋ ਸਕਦਾ ਕਿ ਆਜ਼ਾਦੀ ਦਾ ਸਵੇਰਾ ਦੇਖਣ ਲਈ ਮੈਂ ਜਿਉਂਦਾ ਨਾ ਰਵਾਂ, ਉਹ ਰਿਹਾ ਵੀ ਨਹੀਂ ਸੀਗਾ। ਹੋ ਸਕਦਾ ਕਿ ਮੇਰੀ ਜੋ ਇਲੈਕਸ਼ਨ ਲੜਨ ਦੀ ਹੈ ਇਹਦੇ ਵਿੱਚ ਜਿੱਤ ਹਾਰ ਨਾ ਹੋਵੇ, ਮੇਰੀ ਤੋਂ ਹਾਰ ਜੋ ਹੈ ਦੂਰ ਖੜੀ ਹੋਵੇ, ਪਰ ਆਮ ਲੋਕਾਂ ਦੇ ਜੋ ਦਿਲਾਂ ਦੇ ਵਿੱਚ ਮੈਂ ਆਵਾਜ਼ ਕੱਢਣੀ ਸ਼ੁਰੂ ਕਰ ਦੂੰਗਾ, ਆਮ ਲੋਕਾਂ ਨੂੰ ਬੋਲਣਾ ਸਿਖਾ ਦੂੰਗਾ ਕਿ ਕਿਵੇਂ ਸਰਕਾਰਾਂ ਦੇ ਖਿਲਾਫ ਬੋਲ ਕੇ ਆਪਦੇ ਕੰਮ ਕਰਵਾਈਦੇ ਆ, ਮੇਰੀ ਸਭ ਤੋਂ ਵੱਡੀ ਜਿੱਤ ਉਹੀ ਹੋਊ।
ਫਿਰ ਖੁੱਲ੍ਹ ਕੇ ਫਿਰੋਜ਼ ਫਿਰੋਜ਼ਪੁਰ ਵਾਸੀਆਂ ਨੂੰ ਜਿਹੜਾ ਹੁਣ ਆਪਣਾ ਮੈਸੇਜ ਦਿਓ ਜੀ ਕਿ ਤੁਹਾਡਾ ਕੀ ਮਕਸਦ ਹੈ ਲੋਕ ਸਭਾ ਦੇ ਵਿੱਚ ਆਉਣ ਦੇ ਲਈ।
ਦੇਖੋ, ਮੇਰਾ ਮਕਸਦ ਸਿਰਫ ਤੇ ਸਿਰਫ ਲੋਟੂ ਸਰਕਾਰਾਂ ਦੇ ਖਿਲਾਫ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਤੁਹਾਡੇ ਕੰਮ ਸਵਾਰੇ ਹੈ ਤਾਂ ਤੁਸੀਂ ਖੁਸ਼ੀ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ, ਪਰ ਜੇਕਰ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਦੇ ਵਾਅਦਿਆਂ ਤੋਂ ਮੁੱਕਰੀ ਹੈ, ਆਪਦੇ ਵਰਕਰਾਂ ਨਾਲ ਧੋਖਾ ਕੀਤਾ ਹੈ, ਆਮ ਆਦਮੀ ਪਾਰਟੀ ਨੇ ਪੰਜਾਬ ਨਾਲ ਧੋਖਾ ਕੀਤਾ ਹੈ, ਤਾਂ ਇੱਕ ਵਾਰ ਆਪਦੇ ਜਵਾਕਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ, ਆਪਦੇ ਜਵਾਕਾਂ ਦੀ ਚੰਗੀ ਪੜ੍ਹਾਈ ਦੇ ਲਈ, ਆਪਦੇ ਜਵਾਕਾਂ ਦੀ ਚੰਗੀਆਂ ਸਿਹਤ ਸਹੂਲਤਾਂ ਦੇ ਲਈ ਆਪਦੇ ਜਵਾਕਾਂ ਨੂੰ ਵੇਖਦੇ ਹੋਏ ਵੋਟ ਪਾਇਓ। ਤਾਂ ਤੁਹਾਨੂੰ ਯਕੀਨ ਦਿਵਾਉਣਾ ਕਿ ਜੇਕਰ ਦੋ ਹਜ਼ਾਰ ਚੌਵੀ ਤੋਂ ਬਾਅਦ ਮੈਂ ਜਿੱਤਾਂ, ਮੈਂ ਹਾਰਾਂ, ਮੈਂ ਤੁਹਾਡੇ ਕੰਮ ਨਾ ਆ ਸਕਿਆ, ਤਾਂ ਤੁਸੀਂ ਖੁੱਲ੍ਹ ਕੇ ਫਲੈਕਸ ਲਵਾ ਦਿਓ ਗਲੀ ਦੇ ਮੋੜਾਂ ਤੇ ਕਿ Sahil Monga ਦਾ ਸਾਡੇ ਮਹੱਲੇ ਵਿੱਚ ਵੜਨਾ, Sahil Monga ਦਾ ਸਾਡੀ ਗਲੀ ਵਿੱਚ ਵੜਨਾ ਮਨਾ ਹੈ, ਕਿਉਂਕਿ ਉਹ ਦੋ ਹਜ਼ਾਰ ਚੌਵੀ ਤੋਂ ਬਾਅਦ ਸਾਡੇ ਕੰਮ ਨਹੀਂ ਆ ਸਕਿਆ। ਬਹੁਤ ਮਿਹਰਬਾਨੀ, ਧੰਨਵਾਦ ਸਰ।
ਧੰਨਵਾਦ ਜੀ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।